ਇਹਦਾ ਕੋਈ ਗੱਲ ਬਣੀ ਨਹੀਂ।
ਬਣੀ ਕਿਉਂ ਨਹੀਂ ਗਈ? ਬਣ ਗਈ ਹੋਰ ਉੱਤੇ ਗੱਲ ਕੇ ਬਣੂਗੀ ਇਹਦੇ ਤਾਂ ਇੱਥੋਂ ਧੂਤਰੇ ਆ ਜੂ ਥੱਲੇ ਤਾਂ। ਖੜ ਜਾ ਇੰਦਰ ਨਾ ਕਸੀ ਬਾਲਾ।
ਜੇ ਐਂ ਕਰੇ ਓਏ, ਆਹ ਪੱਤੇ ਹੋਰੇ ਉਠਾਣਾ ਆ, ਇਹਨੂੰ ਇੱਧਰ ਐ ਰੋਡ ਲਾਉਣਾ ਸੀਗਾ ਹੈ ਉਹ ਸ਼ੁਰਾ।
ਆਹ ਦੇਖ, ਆ ਆ ਆ ਨਟ ਚ ਆ ਜੂ ਆਹ ਇੱਥੇ।
ਇਹਨੂੰ ਐ- ਐਸ ਨੂੰ ਕੱਟ ਕੇ ਉਹ ਸ਼ੁਰਾ, ਐਸ ਨੂੰ ਕੱਟ ਕੇ ਐਂ ਲਾ ਦੇਣਾ ਇੱਧਰਲੇ ਪਾਸੇ।
ਇਹਨੂੰ ਕਿਹਨੂੰ ਕੱਟ ਕੇ ਤਾਂ ਵਾਲੇ ਲੋਟ
ਉਹ ਨਟ ਖੋਲ ਕੱਢ ਇਹ ਐਸ ਰੋਟ, ਐਸ ਰੋਟ। ਹਾਂ, ਤੇ ਇੱਕ ਇੱਧਰ ਲਾ ਦੀ। ਹੈਗਾ ਹੋਰ ਪੱਤੀ?
ਇੱਕ ਫਿਰ ਹੈ ਹੀ ਨਹੀਂ ਰੌਲਾ ਤਾਂ ਹੈ ਨਹੀਂ, ਬੱਤੀ ਹੈ ਨਹੀਂ ਉਹਦਾ ਹੈ ਤਾਂ ਇੱਕੋ ਹੀ ਗੱਲ ਕਿਉਂ ਕਰ ਪੈਂਦੀ ਪੈ ਸਰਾਣੇ ਪੈ ਵਿਚਾਲੇ ਆਉਂਦੇ ਆ।
ਜਾਲੇ ਕਿਉਂ ਦੀ
ਨਾ ਟੇਢਾ ਪੈ ਗਿਆ, ਪਾਸੇ ਨੂੰ ਹੋ ਜਾਂਦੀ ਆ।
ਖੋਲੀ ਨਟ ਖਲਾਈ
ਇਹ ਲੱਗਦੀ ਓਏ।
ਆਹ ਲਾ ਦਾਂ ਇੱਕ ਪਾਸੇ।
ਉਹ ਤਗੜੇ
ਬਹੁਤ ਤਗੜੇ ਹੋਏ ਮੇਲਾ ਠੀਕ ਹੈ।
ਆ ਐ ਕੱਟੀ ਕੱਟ ਵੱਧ ਲਈ ਨਹੀਂ ਬਾਹਲੀ ਸੱਟ ਪੈਂਦੀ।
ਤੇ ਕੱਟ ਥੱਲੇ ਹਿਸਾਬ ਨਾਲ ਤਾਂ ਉਹ ਸਹੀ ਆ, ਉਹ
ਦਿਮਾਗ ਹੀ ਲਾਇਆ ਉਦੋਂ ਤੁਸੀਂ, ਮੇਰਾ ਦਿਮਾਗ ਲਾਇਆ ਹੁੰਦਾ ਉਦੋਂ।
ਥੱਲੇ ਹਿਸਾਬ ਨਾਲ ਸਹੀ ਆ ਰੈਂਪੀ। ਤੂੰ ਇਹਨੂੰ ਪਾ
ਥੱਲੇ ਲਾ ਦੇ ਚੱਲ। ਭਾਨਾ ਡਰਾਈਵਰ ਮੰਨਦਾ ਨਹੀਂ ਕਿਤੋਂ।
ਖੜਚਾ ਯਾਰ ਇਹਦਾ
ਐ ਲੀਰਾਂ ਨਾਲ ਆਏ ਵਿੱਚ ਟੱਪ ਜੂ ਭਾਂ ਦੀ।
ਨਹੀਂ ਟੱਪਦੀ, ਐ ਕਿਉਂ ਟੱਪਦੀ ਵਿੱਚ ਦੀ
ਫੇਰ ਐਂ ਕਰ, ਆਹ ਨਟ ਕੱਢ ਕੇ ਇਹਨੂੰ ਵੀ ਨਟ ਦੇ ਵਿੱਚ ਨੱਥਦੀ ਜੇ ਇੱਥੇ ਪਾਉਣਾ ਤਾਂ।
ਨੱਪਦੀ। ਇਹੀ ਕੰਮ ਕਰਿਆ ਅੱਜ ਤੱਕ। ਆ ਨਟ ਖੋਲ ਕੇ ਬਸ ਇਹਦੇ ਇੱਥੇ ਨੱਥ ਦਾਂਗੇ ਇਹਨੂੰ।
ਆਹ ਨਟ ਨਹੀਂ। ਚੱਲ ਫਿਰ ਇਹਨੂੰ ਕੱਸ ਮਾੜਾ ਜਿਹਾ ਪਹਿਲਾਂ।
ਪਹਿਲਾਂ ਨਟ ਖੋਲ ਲਿਓ ਉਤਲਾ, ਫਿਰ ਤੰਗ ਕਰੂਗਾ।
ਖੋਲ।
ਲਾ ਚੱਲ
ਲੱਗ ਗਈ।
ਇਹਨੂੰ ਪਰੇ ਕਰ, ਹੱਥ ਵੜਾਏ ਆ। ਹਾਂਜੀ ਜੀ ਆਇਆਂ ਨੂੰ, welcome ਹੋ ਗਿਆ ਜੀ ਤੁਹਾਡਾ। ਤੇ ਚੱਲ ਰਹੀ ਹੈ ਤਿਆਰੀ ਟਰਾਲੀ ਦੀ, ਜਾਲੀ ਜੂਲੀ ਕਰ ਰਹੇ ਆ ਫਿੱਟ।
ਲਈ ਇਹ
ਮਗਰਲੇ ਡਾਲਿਆਂ ਜੀ ਫਿੱਟ ਕੀਤੀ ਆ ਪਹਿਲਾਂ, ਹੁਣ ਇੱਧਰ ਫਿੱਟ ਕਰਾਂਗੇ।
ਲਾਈ ਬੈਠਾ।
ਲੱਗੇ ਹੋਇਆ ਤੂੰ ਖੋਲ।
ਮੌਸਮ ਜਿਹੜਾ ਉਹ ਖ- ਖਰਾਬ ਹੋ ਚੁੱਕਿਆ ਹੈ।
ਮੌਸਮ ਦੇ ਲੱਛਣ ਖਰਾਬ ਨੇ।
ਜਿਵੇਂ ਮੌਸਮ ਵਿਭਾਗ ਨੇ ਦੱਸਿਆ ਸੀ ਉਸੇ ਤਰ੍ਹਾਂ ਹੀ ਖਰਾਬ ਹੋ ਗਿਆ। ਉਹ ਮੁਰਗਿਆਂ ਨਾਲ ਬਾਹਰ ਨਿਕਲ ਜਾਣ ਮੱਖਣ ਉਹ।
ਕਿਵੇਂ ਆ?
ਤੂੜੀ ਜਿਹੜੀ ਬਣਾਉਣ ਦੀ ਤਿਆਰੀ ਹੈ ਤੇ ਉਧਰ ਚਕਾਈ ਜਾ ਰਹੀ ਜਿਹੜੀ ਪਿਛਲੇ ਸਾਲ
ਖੁੱਲੇ ਨੇ ਅਜੇ?
ਚੱਲਿਆ ਬਸ ਜਮਾਂ ਲਾਸਟ।
ਵਾਲੀ ਪਈ ਆ।
ਹਾਂ ਹਾਂ ਪਿਆ।
ਲੱਗੇ ਹੋਏ ਆ ਚੋਬਰ ਚੱਕਣ,
ਹਾਂ, ਜੀਰੀ ਫਲਾਂ ਤੇ ਆ ਤਿੰਨ ਕੁ ਮਿੰਟ।
ਟਰਾਲਾ ਭਰਿਆ ਜਾ ਰਿਹਾ, ਨਵੀਂ ਤੂੜੀ ਦੀ ਤਿਆਰੀ ਕੀਤੀ ਜਾ ਰਹੀ ਹੈ। ਤੁਹਾਨੂੰ ਦਿਖਾਉਣੇ ਆ ਕੀ ਕੁਛ ਕੀਤਾ ਤਿਆਰ। ਉਹ ਬੱਲੇ ਮੁੰਡਾ, ਨਵੇਂ ਨਟ ਨੂੰ ਲਾ ਕੇ ਜਾਲੀ ਜੂਲੀ ਕਰਕੇ ਤਿਆਰ।
ਲੈ ਹੁਣ ਆਉਂਦਾ ਤੇਰੇ ਕੋਲ ਨਟ।
ਆਹ ਜਾਲੀ ਖਰਾਬ ਹੋ ਗਈ ਸੀ, ਇਹ ਜਾਲੀ ਥਾਂ ਤੇ ਹੁਣ ਆਹ ਲਾਤੀ।
ਨਵਾਂ ਕੰਮ ਸਿਸਟਮ ਤਿਆਰ ਕਰਤਾ। ਉਹ ਪੁਰਾਣੀ ਟਰਾਲੀ ਹੈ ਤੇ ਆਹ ਨਵੀਂ ਟਰਾਲੀਆਂ। ਸਤਿ ਸ੍ਰੀ ਅਕਾਲ ਸੋਨੂੰ ਵੀਰੇ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਤੇ ਆਪਾਂ ਕਰ ਰਹੇ ਹਾਂ ਤੂੜੀ ਵਾਲੀ ਮਸ਼ੀਨ ਤਿਆਰ ਵਿਸ਼ਵਕਰਮਾ, ਤੇ ਆਹ ਖੜੀ ਹੈ ਵਿਸ਼ਵਕਰਮਾ, ਇਹਨੇ ਚੱਲਣਾ ਤੂੜੀ ਤੇ। ਟਰੈਕਟਰ ਤੁਹਾਨੂੰ ਦਿਖਾਉਣਾ ਕਿਹੜਾ ਟਰੈਕਟਰ ਲਾਵਾਂਗੇ ਤੇ ਇਸ ਵਾਰ ਇਸ ਵਾਰ ਲੱਗਣਾ ਜੀ ਛੱਤੀ ਤੀਹ। ਤੇ ਚਾਹ ਲੈ ਲਈਏ ਘੁੱਟ ਘੁੱਟ ਨਾ, ਚਾਹ ਨਾਲ ਦੀ ਨਾਲ ਚੱਲਦੀ ਰਹਿੰਦੀ ਆ, ਚਾਹ ਜ਼ਰੂਰੀ ਆ ਜੇ ਕੰਮ ਕਾਰ ਕਰਨਾ ਖੇਤਾਂ 'ਚ। ਚਾਹ ਦਾ ਜੱਗ ਆਪਾਂ ਨਾਲ ਹੀ ਰੱਖ ਦਿੰਦੇ ਹਾਂ। ਤੇ ਆਹ ਚੱਲਣਾ ਝੋਟਾ ਆਹ ਛੱਤੀ ਤੀਹ, ਇਹਨੂੰ ਰੈਸਟ ਤੇ ਕਰਤਾ। ਛਪੰਜਾ ਤੀਹ ਇਹ ਧੱਕਤਾ ਇਹਨੂੰ ਪਾ ਕੇ ਦਰੀਆਂ ਖੇਸ ਚਾਦਰਾਂ ਜਿੰਨੀਆਂ ਘਰੇ ਸੀਗੀਆਂ ਸਾਰੀਆਂ ਪਾਤੀਆਂ। ਤੇ ਅਸੀਂ ਕਮਰਾ ਤਿਆਰ ਕਰਾਉਣਾ ਇਹਦਾ ਸਪੈਸ਼ਲ। ਤੇ ਇੱਧਰ ਆਪਣੇ ਜੈਂਗੋ ਐਂਡ ਸਟੈਲਾ ਦੋਨੇ ਬੈਠੇ। ਤੇ ਆਹ ਛੱਤੀ ਤੀਹ ਆ, ਇਹਦੇ ਇਹ ਵੀ ਤਿਆਰ ਕੀਤਾ ਪਿਆ, ਜਾਲੀ ਜੁਲੀ ਲਾ ਕੇ ਸ਼ੋਅ ਲਾਤੀ ਇਹਦੀ। ਆਈ ਵਾਰ ਸ਼ੋਅ ਖੋਲ ਕੇ ਚਲਾਉਣੇ ਨੇ ਇਹਨੂੰ। ਪਲੱਸ ਦੋ ਹਜ਼ਾਰ ਚੌਦਾਂ ਮਾਡਲ ਹੈ, ਇਹ ਚੱਲਣਾ ਐਤਕੀ ਵਿਸ਼ਵਕਰਮਾ ਤੇ, ਬਿਲਕੁਲ ਤਿਆਰ ਬਰ ਤਿਆਰ ਹੈ। ਤੇ ਇਧਰ ਜਾਲੀ ਵਾਲੀਆਂ ਟਰਾਲੀਆਂ ਜਿਹੜੀਆਂ ਉਹ ਤਿਆਰ ਕੀਤੀ ਜਾ ਰਹੀਆਂ ਤੂੜੀ ਦੀਆਂ। ਛਪੰਜਾ ਤੀਹ ਇੱਧਰ ਇਹਨੂੰ ਰੈਸਟ ਤੇ ਆ, ਅੱਠ ਸੌ ਪਚਵੰਜਾ ਵੀ ਰੈਸਟ ਤੇ ਕਰਤਾ। ਇਹ ਵੀ ਆਹ ਟਰਾਲੀਆਂ ਤਿਆਰ ਹੀ ਰਹਿੰਦੀਆਂ, ਤਾਂ ਨਵੀਆਂ ਸੀਗੀਆਂ। ਉਹ ਜਿਹੜੀ ਇੱਕ ਪੁਰਾਣੀ ਲਿਆਉਣੀ ਹੁੰਦੇ ਕਿਰਾਏ ਤੇ, ਉਹਦੇ ਲਾਉਣੇ ਜਾਲੀ ਜੂਲੀ। ਤੇ ਉੱਧਰ ਬੈੱਡ ਲਾ ਕੇ ਵੀ ਤਿਆਰ ਆ ਬਿਲਕੁਲ ਕਣਕ ਵੱਢਣ ਨੂੰ।
ਆ ਆ ਗਈ ਤੇ ਆ ਇਹਨੂੰ ਕੱਟ ਮਾਰ ਕੇ ਇਹਦੇ ਵਿੱਚ ਹੀ ਮੋੜ ਦਾਂਗੇ।
ਇੱਧਰੋਂ ਜਿਹੜੇ ਤੂੜੀ ਵਾਲੇ ਮੋਹਰੇ ਮਰੇ ਜਾਂ ਬੰਦ ਕਰ ਰਹੇ ਆ ਚੰਗੀ ਤਰ੍ਹਾਂ।
ਇੱਕ ਤਾਂ ਆਹ ਖੋਲ ਲਾ, ਇੱਕ ਆਹ ਖੋਲ ਲਾ, ਇੱਕ ਆਹ ਖੋਲ ਲਾ ਤੇ ਇੱਕ ਤਾਂ ਆਹ ਵਾਲਾ ਖੋਲ ਲਾ।
ਚਾਰ ਚਾਰ ਨਾ ਚਾਰ ਖੋਲ ਲਾ, ਚਾਰਾਂ ਚ ਬਸ।
ਕਿੰਨਾ ਕੰਮ ਰਹਿ ਗਿਆ ਚੋਬਰੂ?
ਅੱਛਾ ਕਈ
ਫੋਰਮੈਨ ਲੱਗੇ ਹੋਏ ਆ, ਇਹ ਭਾਨਾ ਡਰਾਈਵਰ,
ਸਾਥ ਲਓ।
ਗੋਟੀ ਦਾ ਮਾਹਿਰ।
ਮੋਟੀ ਚਾਰ ਵਾਲੀ ਛੱਡ ਦਿੰਦਾ ਜੀ।
ਹਾਂ, ਉਧਰ ਮੁੰਡੇ ਤੂੜੀ ਭਰ ਰਹੇ ਆ, ਪੁਰਾਣੀ ਤੂੜੀ ਚੁਕਾਈ ਜਾ ਰਹੀ ਤੇ ਨਵੀਂ ਦੀ ਤਿਆਰੀ ਹੋ ਰਹੀ ਹੈ।
ਉਹ ਖੋਲ ਦੋ।
ਅਸਲ ਜੇ ਕਦੇ ਚੌਰਸ ਪੱਤਰਾ ਲਿਆਂਦਾ ਹੁੰਦਾ ਨਾ, ਕਾਲਾ ਕਰ ਆਖਿਆ ਪੰਜ ਫੁੱਟ ਕਿਉਂ, ਚਾਰ ਕਿਲੋ ਕਿਉਂ ਕਿਹਾ ਸੀ, ਸੀਗਾ ਕਿੱਧਰ ਗਿਆ ਸੀ।
ਵੱਧ ਪਤਾ ਹੁੰਦਾ ਫਿਰ ਲਿਆਉਂਦੇ ਹੋਰ। ਅੱਛਾ, ਠੀਕ ਹੈ।
ਵੀ ਇਹਦੇ ਕੰਮ ਆਊਗਾ।
ਲਓ ਵੀਡੀਓ ਚ ਲੈ ਲਓ। ਅੱਛਾ,
ਅੱਛਾ,
ਹੂੰ
ਪਹਿਲਾਂ ਤੈਨੂੰ ਤੂੰ ਦੱਸਿਆ ਨਹੀਂ ਸਾਨੂੰ।
ਹੂੰ ਹੁਣ ਤਾਂ ਹੀ ਕਹਿੰਦਾ ਵੱਧ ਉਹ ਤੇ ਲੱਗ ਜੂ ਕੱਟ ਕੇ।
ਉਹ ਬਹਿ ਜਾ, ਬਹਿ ਜਾ, ਪਹਿਲਾਂ
ਲੈ ਪੁੱਛ ਲਈ,
ਤੇ ਫਿਰ ਪੰਜ ਕਿਲੋ ਕਿੱਥੇ
ਤੈਨੂੰ ਤਾਂ ਪਤਾ ਨਹੀਂ।
ਉਹਨੂੰ ਨੀ ਪਤਾ ਸੀ ਹੈਂ ਕਿੱਥੇ ਜਾਂਦੀ, ਸ਼ਾਇਦ ਕੰਮ ਆ ਜਾਂਦਾ, ਹੋਰ ਕਿਤੇ ਕੰਮ ਆ ਜਾਂਦੀ, ਬਥੇਰਾ
ਜਾਂਦੀ? ਪੰਜ ਕਿਲੋ ਕਿੱਥੇ ਜਾਂਦੀ? ਹੋਰ ਕਿੱਥੇ ਆ ਜਾਂਦੀ ਕੰਮ?
ਆ ਜਾਂਦਾ ਜੀ, ਇਹਨੂੰ ਇੱਕ ਬੰਦ ਕਰ ਦਿੰਦੇ ਉੱਪਰ
ਆ ਜਾਂਦੀ ਕੰਮ ਕਿਤੇ ਨਾ ਕਿਤੇ।
ਹਾਂ,
ਬੂਟਾ।
ਖੁੱਲ ਗਈ।
ਤੇ ਮੌਸਮ ਜਿਹੜਾ ਕਹਿੰਦਾ ਕਣਕਾਂ ਤੇਰਵਾਂ ਮਹੀਨਾ ਚੱਲਦਾ, ਨਾ ਘਰੇ ਆ ਨਾ ਖੇਤ ਆ।
ਮਾਣ ਹੈ। ਹਾਂ,
ਉਹ ਕਿੱਥੇ ਜਿਹੜੀ ਫਿਰਦੀਆਂ ਇੱਕ ਸੰਦਾਂ ਦੇ ਆਂਡੇ ਧਰਦੀਆਂ ਇਹ ਯਾਰ। ਧਰਿਆ ਆਂਡਾ ਕੋਈ? ਤਾਂ ਬੱਚੇ ਕੱਢ ਕੇ ਨਿਕਲਣਗੇ ਇੱਥੋਂ ਤਾਂ। ਇੱਥੇ ਵੀ ਕਈ ਵਾਰ ਆਂਡੇ ਉਂਡੇ ਧਰਨ ਲੱਗ ਜਾਂਦੇ। ਹੈ ਨਹੀਂ ਥੱਲੇ ਤਾਂ ਦੇਸੀ ਮੁਰਗੀਆਂ।
ਚਲੋ
ਉਹ ਤੂਤੀ ਦਾ ਨਜ਼ਾਰਾ ਲੈ ਰਿਹਾ।
ਸਹੀ ਗੱਲ ਖੁੱਲਿਆ ਪਿਆ, ਚੱਲ ਥੱਲੇ ਹੁੰਦਾ।
ਖਿੱਚ ਦਿਓ, ਖਿੱਚ ਦਿਓ ਕੰਮ ਮੁੰਡਿਓ। ਲਓ ਜੀ, ਕਣਕਾਂ ਕੁਣਕਾਂ ਲਾ ਕੇ ਵੱਢਣ ਤੁਸੀਂ। ਸੋਨੂੰ ਬ్రో, ਕਿਵੇਂ ਚੱਲ ਪਿਆ ਮਸ਼ੀਨਾਂ ਮਸ਼ੀਨਾਂ ਤੁਹਾਡੇ ਬੰਨੀ ਕਿ ਨਹੀਂ ਚੱਲੀਆਂ ਜੀ? ਆਪਣੇ ਇੱਕ ਦੋ ਘਰਾਂ ਨੇ ਵੱਢੀ ਆ ਕਾਲਿਆਂ ਨੇ, ਤੇ ਦੋ ਚਾਰ ਦਿਨਾਂ ਨੂੰ ਚੱਲ ਪਊ ਕੰਮ।
ਦੋ ਚਾਰ ਉਹਦੇ ਤੇਲ ਲੈਣ ਗਏ ਹੁਣ ਤੇ ਤੜਕੇ ਲਾ ਲੈਣਾ।
ਅੱਜ ਗਿਆ ਤੇਲ ਲੈਣਾ ਡੱਡਾ।
ਅੱਛਾ, ਜਾਈਏ ਨਾ, ਸਾਨੂੰ ਵੀ ਦੇ ਦੋਗਾ ਭਾਵੇਂ ਦਾ ਸੱਤ ਹਜ਼ਾਰ ਰੁਪਏ ਦਾ ਤੂੜੀ ਦਾ ਇਕੱਠਾ ਹੀ ਚਾਹ ਚਕਾ ਦਾਂਗਾ ਤੂੜੀ
ਹਾਂ, ਆ ਚੱਕ ਸੀ ਬਸ, ਚੱਕ ਲਿਓ ਬਸ ਕਿ ਦੱਸ ਦੇਣਾ ਹੁਣ।
ਚੱਲੀ ਜਾਂਦੀ
ਹੋਰ ਤੇ ਪਤਾ ਨਹੀਂ।
ਜਿਵੇਂ ਇਹ ਚੀਜ਼ ਲਾਉਣੀ ਆ, ਸਾਰੀ ਇਕੱਠੀ ਬਣਾਓ ਇਹਦਾ ਸਿਸਟਮ। ਇਹ ਤੁਸੀਂ ਅੱਡਣ ਹੁਣ ਨਾਟ ਪਹਿਲਾਂ ਕੱਸ ਲਏ, ਫਿਰ ਖੋਲ ਲਏ, ਫਿਰ ਕੱਸ ਲਏ। ਥੋੜਾ ਹੋਰ ਕਰਦੇ ਬਾਹਰ ਨੂੰ, ਉਧਰ ਨੂੰ, ਉਧਰ ਨੂੰ, ਉਧਰ ਨੂੰ, ਪਰੇ ਨੂੰ ਮਾੜਾ ਕਰਤਾ ਦੇ
ਹੈ। ਇਧਰ ਸਹੀ ਆ, ਬਸ ਆਹ ਨਟ ਚ ਆ ਜੂ, ਆਹ ਨਟ ਚ ਆ ਜੂ, ਸਹੀ ਆ। ਮੈਂ ਕਿਹਾ
ਬਸ। ਤੂੰ ਤਰਾ ਅੜਿਆ ਕਰੂਗਾ, ਕੱਟੀ ਜਾਊ।
ਨਾ ਇਹਦਾ ਥੋੜਾ ਥੋੜਾ ਨਾ ਵੀ
ਐਤਕੀਂ ਨਹੀਂ ਤੇ ਦੇਖੋ ਕੀ ਬਣਦਾ। ਜੀ ਆਇਆਂ ਨੂੰ ਹੋ ਗਿਆ ਜੀ, welcome ਹੋ ਗਿਆ ਤੁਹਾਡਾ ਸਾਡੇ ਲਾਈਵ ਤੇ। ਤੇ ਚੋਬਰ ਜਿਹੜੇ ਪੂਰੀ ਤਿਆਰੀ ਤੇ ਤਿਆਰ ਬਰ ਕਰ ਰਹੇ ਆ। ਕੱਲ ਨੂੰ ਆਸਾ ਪਾਸਾ ਵੱਢਾਂਗੇ,
ਤੇ ਬੰਦੇ ਉੱਡਣਗੇ।
ਬੰਦੇ ਭੱਜਣਗੇ, ਕਿਹੜਾ ਖੜਦਾ ਦੇਖਾਂਗੇ। ਕੱਲ ਨੂੰ ਕੱਲ ਨੂੰ ਕਿਹੜਾ ਮੈਂ ਹੀ ਜਾ ਕੇ ਆਉਣਾ ਕਿਤੇ।
ਨੋਟ ਕਰਾ ਦੇ ਬੰਦਾ ਹੈ। ਉਹ ਤਾਂ ਤੂੰ ਪਹਿਲਾਂ ਹੀ ਕਹੀ,
ਚਾਬੀ ਲਿਆਓ, ਨਟ ਦੇ ਭਰ ਕੇ ਤੇ ਚਾਰ ਛੋਟੇ ਆ ਜਾ ਕੇ ਨਟ ਦੇ ਛੋਟੇ ਨਟ।
ਹੋ
ਤੂੰ ਤਾਂ ਪਹਿਲਾਂ ਹੀ ਆਪ ਹੀ ਸ਼ੱਕ ਯਾਰ ਚੱਲ ਗਿਆ। ਚੱਲ ਬਈ
ਦਾਤੀਆਂ ਦੁੱਤੀਆਂ ਕਰ ਲੋ ਤਿਆਰ। ਆ ਜੱਗ 'ਚ ਪਏ ਓਏ, ਜੱਗ ਮੇ ਨਟ ਹੈ, ਜੱਗ 'ਚ ਤਾਂ ਇੱਕ ਨਟ ਵੀ ਹੈ ਨਹੀਂ। ਢਿੰਬਰੀਆਂ ਗੱਲਾਂ ਉਹ ਮੁੰਡਿਓ, ਇਹ 'ਚ ਰਿਪਟਾ। Welcome ਹੋ ਗਏ ਜੀ ਆਇਆਂ ਨੂੰ ਤੁਹਾਡਾ ਸਾਡੇ ਲਾਈਵ ਤੇ। ਤੇ ਇਸ ਟਾਈਮ ਚੱਲ ਰਹੀ ਹੈ ਤੂੜੀ ਵਾਲੀ ਟਰਾਲੀ ਦੀ ਤਿਆਰੀ। ਟਿਮਰੀਆਂ ਗੱਲਾਂ ਓਏ,
ਨਟ ਭਾਲ ਫਿਰ, ਛੋਟੇ ਨਟ ਭਾਲ ਲਓ, ਡੱਬਾ ਖੋਲ ਲਾ ਕੋਈ ਲਾਉਣਗੇ ਬਰੀਕ ਨਟ।
ਹੈ ਨਹੀਂ ਡੱਬੇ 'ਚ ਵੀ। ਤੇ ਮੌਸਮ ਹੈ ਜਿਹੜਾ ਕਹਿੰਦਾ ਮੈਂ ਦੇਣਾ ਕੀ ਹੈ ਕਿਸਾਨਾਂ ਦਾ, ਵੈਰੀ ਬਣਿਆ ਰੱਬ ਤੁਹਾਡੇ ਸਾਹਮਣੇ ਦੇਖੋ। ਹੈਂ, ਕਣਕਾਂ ਫਸਲਾਂ ਪੱਕਣ ਤੇ ਹੈ ਤੇ ਇਹ ਵੈਰੀ ਚੜ੍ਹ ਕੇ ਆਉਂਦਾ ਹੈ, ਜਦੋਂ ਲੋੜ ਆ ਉਦੋਂ ਆਉਂਦਾ ਨਹੀਂ। ਉਹ ਕਿਹੜਾ ਡੱਬਾ ਓਏ? ਡੱਬਾ ਹੀ ਹੈ ਨਹੀਂ ਇੱਥੇ ਕੋਈ। ਉਹ ਮੁੰਡਿਓ, ਡੱਬਾ ਹੈ ਨਹੀਂ ਇੱਥੇ ਕੋਈ ਓਏ, ਪਤਾ ਨਹੀਂ ਕਿਹੜੇ ਡੱਬੇ 'ਚ ਕਹਿੰਦੇ ਨੇ ਯਾਰ। ਊ
ਲੱਗਦਾ ਜੀ ਨਟ
ਜਾਲ ਜੂਲ ਬਦਲਤੇ ਐਤਕੀ ਸਾਰਾ ਕੁਛ। ਪਿਛਲੀ ਵਾਰ ਕਹਿੰਦੇ ਮੋਟੀ ਸੀ ਤੂੜੀ, ਐਤਕੀ ਬਰੀਕ ਕਰਾਂਗੇ ਜਮਾਂ। ਜੇ ਕਿਸੇ ਨੇ ਤੂੜੀ ਬਣਾਉਣੀ ਸੰਪਰਕ ਕਰ ਸਕਦਾ।
ਲੱਗਦਾ ਕਿ ਚੱਕਰਾਂ ਚ ਲੰਮਾ ਜਾਊ ਦਾਲ ਬਣੂਗੀ ਚਾਰ ਨਟ ਨਟ ਵੀ।
ਮੈਨੂੰ ਲੱਗਦਾ ਤਾਂ ਚੜ੍ਹਨਾ ਪੈਣਾ ਯਾਰ ਮਸ਼ੀਨ ਤੇ, ਵਿਸ਼ਵਕਰਮਾ ਤੇ। ਵਾਹਿਗੁਰੂ ਸੱਚਾ ਪਾਤਸ਼ਾਹ। ਇਹ ਚੱਲਣੀ ਹੈ ਜੀ ਛੱਤੀ ਤੀਹ ਤੇ।
ਟੂਲ ਬਾਕਸ ਮੇ ਵੀ ਨਹੀਂ ਹੈ, ਟੂਲ ਬਾਕਸ 'ਚ ਵੀ ਹੈ ਨਹੀਂ। ਓ ਆਏ ਹਾਏ, ਕਿਵੇਂ ਲਾਈਵ ਚ ਕੀ ਆ ਭਾਨਾ?
ਮੈਂ ਫਿਰ ਮੂੰਹ ਨਾ ਦੱਸ ਜਿਹੜੀ ਗੱਲ ਦੱਸਣੀ ਆ।
ਅੱਛਾ, ਬਾਜਾਂ ਕੱਢਦਾ।
ਹੋਰ ਆ ਲਾ ਦਿਓ ਤਕਨੀਕ, ਉਹ ਚੱਕੋ।
ਚਾਬੀ ਲਾ ਇਹਨੂੰ।
ਪੱਤੀ ਕਿੱਥੇ ਹਟਦੀ?
ਤੇ ਬਹੁਤ ਆਉਂਦਾ ਯਾਰ ਅਗੇ ਲਾ ਦਈਏ।
ਬਹੁਤ ਆ, ਬਹੁਤ ਆ।
ਕਹਿੰਦਾ ਕੱਟ ਲੈ ਲੈ ਤੂੰ ਫਿਰ ਯਾਰ, ਉਹਦਾ ਬਹੁਤ ਬੇਦਰਾ ਹਿਸਾਬ ਤਾਂ ਪੈਂਦੀ ਨਹੀਂ ਤੇ ਰਹਿਣ ਦੇ ਬਾਅਦ ਲਾ ਲਾ ਦੇ ਕੱਲਾ ਇੱਕ ਨਟ ਬਸ, ਬਾਕੀ ਕੱਟ ਲਾਂਗੇ ਆਪਾਂ ਇਹਨੂੰ।
ਆ ਲੈ, ਊ ਆ ਲੈ। ਇਹ ਨਟ ਨਹੀਂ ਲੱਗਦਾ ਕਈ ਥਾਂ ਤੇ ਨਾ, ਬਰੀਕ ਥਾਂ ਤੇ ਆਹ ਤਕਨੀਕ ਵਰਤ ਸਕਦੇ ਹੋ। ਡਬਲ ਐਮ ਵਾਲੇ ਕਰਦੇ ਆ ਤਕਨੀਕ। ਲੈ ਟਿੰਬਰੀ ਨਹੀਂ ਲੋੜ ਆ ਰਹੀ, ਕੋ ਵੀ ਟਿੰਬਰੀ
ਦੇਖ ਕਿਵੇਂ ਉਹ ਤੇਰੀ ਉਹ ਲਾਉਣੀ ਨਹੀਂ ਦੇਖ ਕੇ।
ਸੜਤੀ ਉਹ
ਹਾਂ, ਅੱਛਾ, ਵਾਲੇ ਕੰਮ ਤੇ ਹੈ ਜੀ।
ਤੇਰੇ ਹੱਥ ਹੀ ਕੰਬੀ ਜਾਂਦੇ ਆ ਕੰਜਰ ਦੇ। ਇਹ ਥੱਲੇ ਲਾ ਲਾ ਇਹਨੂੰ ਐ ਨਾਲ,
ਆਹ ਲਓ, ਹੁਣ ਤੁਸੀਂ ਲਾ ਲਓ ਤੇ ਤਾਂ ਲੈ ਚੱਲੋ।
ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਮੇਰੇ ਬੰਨੀ ਨੂੰ, ਮੇਰੇ ਬੰਨੀ ਨੂੰ, ਇੱਧਰ ਨੂੰ ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਹੋਰ ਆਉਣ ਦੇ, ਹੋਰ ਆਉਣ ਦੇ, ਹੋਰ ਆਉਣ ਦੇ।
ਐ ਤਕਨੀਕ ਨਾਲ ਆਪਾਂ ਕਰਾਲਾ ਸੈੱਟ ਮੁੰਡਿਆ। ਇਹ ਪੱਤੀ ਲਾਉਣ ਦਾ ਮਤਲਬ ਇਹ ਨਟ ਜਿਹੜਾ ਪਿੱਛੇ ਨੂੰ ਨਹੀਂ ਆ ਰਿਹਾ, ਉਹ ਆਸਾਨੀ ਨਾਲ ਲੱਗ ਜੂ।
ਚੜ ਗਿਆ ਕੁੜੀ, ਚੜ ਕੇ ਆਓ।
ਚੜ ਗਈ।
ਕੁੜੀ ਨਹੀਂ ਅਜੇ ਯਾਰ,
ਦੋ ਚੂੜੀਆਂ ਚੜ ਗਈਆਂ, ਦਸ ਦੀ ਪੱਤੀ ਖਿੱਚ ਲਾਂਗੇ।
ਚੜ ਗਏ।
ਖਿੱਚ ਲਾ ਫਿਰ ਪੱਤੀ।
ਚਲਾ ਪੱਤੀ ਲਾਈ, ਵੇਖੀ ਚਾਬੀ ਲਾਈ, ਵੇਖੀ ਆ।
ਲੱਗੀ ਆ ਚਾਬੀ, ਲੱਗੀ ਆ ਕੱਸ ਦੇ।
ਲੱਗੀ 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 ਹੋਈ, ਕੱਸ ਦੇ। ਉਹ ਮਾੜਾ ਜਿਹਾ ਉਹ ਵੀ ਦੇ ਸ਼ੋਅ ਕਰ ਦਿਓ।
ਹੋਰ ਜੀ ਬਣਾਉਣ ਲੱਗ ਗਏ ਤੂੜੀ ਤਾੜੀ ਕਿਵੇਂ ਆ?
ਰਿੰਪੀ ਕਹਿੰਦੀ ਹਰ ਇੱਕ ਚੀਜ਼ ਦੀ ਕਦਰ ਹੁੰਦੀ ਆ, ਕਦਰ
ਹਾਂਜੀ
ਨਾ
ਕਰਿਆ ਕਰੋ। ਕਦੇ ਵੀ ਐ ਨਾ ਸੋਚੋ ਵੀ ਇਹ ਚੀਜ਼ ਨੇ ਕੰਮ ਨਹੀਂ ਆਉਣਾ।
ਇਧਰ ਲਾਈ ਚਾਬੀ
ਉਹ ਦੇਖ ਲਓ, ਉਹਦੇ ਪਿੱਛੇ ਲੜੀ ਜਾਂਦੇ ਹੈਗੇ ਜਿਹੜੀ ਤੂੜੀ ਨੂੰ ਐ ਕਹਿੰਦੇ ਸੀ।
ਹੋਰ ਐਮਪੀ ਆ ਇਧਰ ਇੱਧਰ ਚਾਬੀ ਹਤਾਲ ਤੇ ਲਾਓ।
ਹਾਂ, ਤੂੜੀ ਦਾ ਰੇਟ ਬਹੁਤ ਵੱਧ ਗਿਆ। ਤੇ
ਥੋੜਾ ਲਾ ਲਾ ਥੋੜਾ
ਆ ਲਓ ਜੀ, ਲਾਤੀਆਂ ਜਾਲੀਆਂ ਜੁਲੀਆਂ, ਕਰਤਾ ਸੈੱਟ ਕੰਮ, ਓਕੇ ਕੰਮ ਕਰਕੇ ਖੜਾ ਦੇਣਾ ਬਸ, ਜਿੱਦੇ ਜੀ ਕੀਤਾ ਉਹਦੇ ਚਲਾ ਦਿਆਂਗੇ। ਬਹੁਤ ਮਿਹਨਤ ਲੱਗੀ ਹੈ, ਚੋਬਰ ਸਵੇਰ ਦੇ ਲੱਗਿਆ ਜਾਲੀਆਂ ਲਾਉਣ ਤੇ ਨੀਂਦ ਪੂਰੀ ਕਰਕੇ ਆ ਚੁੱਕਿਆ ਕੰਮ ਹਨਾ। ਸੌਂ ਗਿਆ ਸੀ ਓਏ? ਫੇਰ ਆ ਲਿਬੜਿਆਗਾ ਇੱਥੇ ਤੂੰ, ਉਧਰ ਹੀ ਰਹਿ ਪੁੱਤ। ਐਂ ਕਰ, ਇੱਕ ਜੱਗ ਭਰ ਕੇ ਪਾਣੀ ਪਾਇਆ ਉਹਨਾਂ ਨੂੰ ਯਾਰ, ਜੈਂਗੋ ਵਰਗੇ ਨੂੰ। ਹਾਂ, ਉੱਥੇ ਉਥੋਂ ਭਰ ਲੈਣ ਜਾ ਕੇ ਟੂਟੀ ਤੋਂ।
ਐਂ ਕਰ ਲੈ ਇੰਦਰਾ ਆ ਵੱਡੀ ਤੇ ਆ। ਚੱਕ ਬਸ।